ਐਸ ਲਈ ਅਸੀਂ ਖਨੋਰੀ ਬਾਰਡਰ ਤੇ ਖੜੇ ਆ ਅੱਜ ਇੱਥੇ ਸਾਡਾ ਪੂਰੇ ਦੇਸ਼ ਤੋਂ ਪੂਰੀ ਸਟੇਟ ਤੋਂ ਸਾਡੀਆਂ ਮਹਿਲਾਵਾਂ ਨੇ ਆ ਕੇ ਇੱਥੇ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਵਿੱਚ ਸ਼ਮੂਲੀਅਤ ਕੀਤੀ ਆ ਹਾਜ਼ਰੀ ਲਵਾਈ ਹੈ ਬੜੀ ਵੱਡੀ ਪੱਧਰ ਦੇ ਉੱਤੇ ਇੱਥੇ ਸੰਗਠਨਾਂ ਨੇ ਸਹਿਯੋਗ ਦਿੱਤਾ ਹੈ ਮੋਰਚਾ ਚੜ੍ਹਦੀ ਕਲਾ ਚਾਹ ਤੇ ਉਸ ਤੋਂ ਵੀ ਵੱਡੀ ਚੜ੍ਹਦੀ ਕਲਾ ਉਦੋਂ ਹੋਈ ਹੈ ਜਦੋਂ ਸਾਡੀ ਪੰਜਾਬ ਦੀ ਟਰੱਕ ਆਪਰੇਟਰ ਯੂਨੀਅਨ ਨੇ ਆਕੇ ਇਸ ਮੋਰਚੇ ਨੂੰ ਸਮਰਥਨ ਦਿੱਤਾ ਔਰ ਬੜਾ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਉਹਨਾਂ ਨੇ ਆਪਣੇ ਆਪ ਆਕੇ ਕੋਈ ਚਿੱਠੀ ਪੱਤਰ ਨਹੀਂ ਕਿਸੇ ਨੂੰ ਭੇਜਿਆ ਗਿਆ ਆਪਣੇ ਆਪ ਦਰਦ ਮਹਿਸੂਸ ਕਰਕੇ ਕਿ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ ਜੀ ਜਿਸ ਤਰੀਕੇ ਦੇ ਹਮਲੇ ਹੋ ਰਹੇ ਨੇ ਜਿਸ ਤਰੀਕੇ ਦੇ ਨਾਲ ਕਾਰਪੋਰੇਟ ਸਭ ਕੁਝ ਆਪਣੇ ਕਬਜ਼ੇ 'ਚ ਲੈਣ ਜਾ ਰਿਹਾ ਹੈ ਔਰ ਉਹਨਾਂ ਦਾ ਮੰਨਣਾ ਹੈ ਕਿ ਜਿਹੜੀ ਐਮਐਸਪੀ ਆ ਇਹ ਇਕੱਲੇ ਕਿਸਾਨਾਂ ਦਾ ਮੁੱਦਾ ਨਹੀਂ ਹੈ ਐਮਐਸਪੀ ਪੂਰੇ ਦੇਸ਼ ਦੇ ਹਰ ਇੱਕ ਮਨੁੱਖ ਦਾ ਮੁੱਦਾ ਹੈ ਹਰ ਇੱਕ ਦੀ ਲੋੜ ਹੈ ਇਹ ਮੰਨਦੇ ਹਾਂ ਅਸੀਂ ਵੀ ਸਪਸ਼ਟ ਕਰਦੇ ਹਾਂ ਇਹ ਗੱਲ ਕਿਉਂਕਿ ਜੇ ਅਸੀਂ ਪਹਿਲਾਂ ਇਹ ਗੱਲ ਬੋਲਦੇ ਸੀ ਤਾਂ ਲੱਗਦਾ ਸੀਗਾ ਵੀ ਸ਼ਾਇਦ ਕਿਸਾਨ ਸਾਨੂੰ ਮੂਰਖ ਬਣਾਉਣ ਵਾਸਤੇ ਇਹ ਗੱਲਾਂ ਕਰਦੇ ਨੇ ਸਚਾਈ ਇਹ ਹੈ ਕਿ ਅਗਰ ਐਮਐਸਪੀ ਮਿਲੇਗੀ ਤਾਂ ਸਾਡੀ ਆਮ ਲੋਕਾਂ ਨੂੰ ਜਿਹੜਾ ਕੰਜ਼ਿਊਮਰ ਨੇ ਸਾਡੀ ਕਣਕ ਖਾਣੀ ਆ ਸਾਡਾ ਚੌਲ ਖਾਣਾ ਹੈ ਸਾਡੀਆਂ ਹੋਰ ਵਸਤੂਆਂ ਦਾਲਾਂ ਲੈ ਕੇ ਵਰਤਣੀਆਂ ਨੇ ਉਹਨਾਂ ਨੂੰ ਜੇਕਰ ਸਾਡਾ ਇੱਕ ਰੇਟ ਨਿਰਧਾਰਿਤ ਹੋਏਗਾ ਪੱਕਾ ਤੈਅ ਹੋਏਗਾ ਤਾਂ ਉਸ ਤੋਂ ਬਾਅਦ ਸਾਡੇ ਆਮ ਕੰਜ਼ਿਊਮਰ ਤੱਕ ਵੀ ਇੱਕ ਕੰਟਰੋਲਡ ਰੇਟ ਦੇ ਨਾਲ ਉਥੋਂ ਤੱਕ ਲੋਕਾਂ ਤੱਕ ਕੋਈ ਚੀਜ਼ ਪਹੁੰਚੇਗੀ ਜੀ ਇਸ ਕਰਕੇ ਇਹ ਲੜਾਈ ਹੈ ਜਿਹੜੀ ਇਹ ਹਰ ਇੱਕ ਵਿਅਕਤੀ ਦੀ ਹੈ ਹਰ ਇੱਕ ਦੀ ਲੋੜ ਹੈ ਅਗਲੀ ਜਿਹੜੀ ਗੱਲ ਹੈ ਕਿ ਜੇਕਰ ਅੱਜ MSP ਦੀ ਗੱਲ ਦੇ ਉੱਤੇ ਸਾਡਾ ਇਹ ਸਮਰਥਨ ਵੀ ਦੇ ਰਹੇ ਨੇ ਤਾਂ ਇਹ ਇੱਕ ਸਮਝ ਬਣਾ ਕੇ ਦੇ ਰਹੇ ਨੇ ਕਿ ਜੇਕਰ MSP ਕਿਸਾਨ ਨੂੰ ਮਿਲਦੀ ਆ ਕਿਸਾਨ ਦੀ ਪਰਚੇਜ਼ਿੰਗ ਪਾਵਰ ਵੱਧਦੀ ਆ ਤਾਂ ਇਕੱਲੇ ਕਿਸਾਨ ਦੀ ਪਰਚੇਜ਼ਿੰਗ ਪਾਵਰ ਨਹੀਂ ਵੱਧਦੀ ਪੂਰੀ ਦੀ ਪੂਰੀ ਮਾਰਕੀਟ ਸਿਸਟਮ ਨੂੰ ਪ੍ਰਭਾਵਿਤ ਕਰਦੀ ਆ ਕਿਉਂਕਿ ਜਦੋਂ ਕਿਸਾਨ ਦੇ ਕੋਲੇ ਦੋ ਪੈਸੇ ਵੱਧ ਆਏ ਦੀ ਪਰਚੇਜ਼ਿੰਗ ਪਾਵਰ ਵਧੀ ਕਿਸਾਨ ਨੇ ਆਪਣਾ ਪੈਸਾ ਮਾਰਕੀਟ ਦੇ ਵਿੱਚ ਫਿਰ ਦੁਬਾਰਾ ਸਰਕਲ ਦੇ ਵਿੱਚ ਘੁਮਾਉਣਾ ਹੈ ਜਦੋਂ ਸਰਕਲ ਦੇ ਵਿੱਚ ਘੁੰਮਣਾ ਹੈ ਉਹ ਪੈਸੇ ਦੇ ਨਾਲ ਸਮਾਨ ਖਰੀਦਿਆ ਜਾਣਾ ਹੈ ਤਾਂ ਉਹ ਸਮਾਨ ਦੀ ਆਪਣੇ ਆਪ ਬਾਜ਼ਾਰ ਦੇ ਵਿੱਚ ਡਿਮਾਂਡ ਵਧਣੀ ਹੈ ਤੇ ਜਦੋਂ ਡਿਮਾਂਡ ਵਧਣੀ ਹੈ ਉਹਦੀ ਪ੍ਰੋਡਕਸ਼ਨ ਵਧਾਉਣੀ ਪੈਣੀ ਹੈ ਤੇ ਜਦੋਂ ਪ੍ਰੋਡਕਸ਼ਨ ਵਧਾਉਣੀ ਪਈ ਹੈ ਉਸ ਵੇਲੇ ਫਿਰ ਰੋਜ਼ਗਾਰ ਦੇ ਨਾਲ ਉਹ ਦੱਸਦਾ ਲਿੰਕ ਜੁੜਨਾ ਸੋ ਇਹ ਜਿਹੜੀ ਐਮਐਸਪੀ ਹੈ ਇਕੱਲੇ ਕਿਸਾਨ ਦਾ ਮੁੱਦਾ ਨਹੀਂ ਹੈ ਪੂਰੇ ਦੇਸ਼ ਦਾ ਮੁੱਦਾ ਮੈਂ ਧੰਨਵਾਦੀ ਹਾਂ ਸਾਡੀ ਇਸ ਟਰੱਕ ਆਪਰੇਟਰ ਯੂਨੀਅਨ ਦਾ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਕੇ ਸਾਡਾ ਇੱਥੇ ਸਮਰਥਨ ਦਿੱਤਾ ਹੈ ਮੈਂ ਬਹੁਤ-ਬਹੁਤ ਧੰਨਵਾਦੀ ਇਹਨਾਂ ਦਾ ਦੋ ਸ਼ਬਦ ਮੇਰੇ ਤੇ ਕਿਸ ਤਰ੍ਹਾਂ ਦਾ ਸਹਿਯੋਗ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ ਟਰੱਕ ਜਿਹੜੇ ਆਪਰੇਟਰ ਜਣੇ ਨੇ ਇਹ ਟਰੱਕ ਆਪਰੇਟਰ ਯੂਨੀਅਨ ਵਾਲੇ ਖੁਦ ਰਸਣਗੇ ਉਹਨਾਂ ਨੇ ਬੇਸ਼ਬਨਾ ਸ਼ਰਤ ਕਿਸੇ ਹੀ ਤਰ੍ਹਾਂ ਦੀ ਕੋਈ ਸ਼ਰਤ ਨਹੀਂ ਰੱਖੀ ਔਰ ਇਹ ਕਹੇ ਵੀ ਅਸੀਂ ਇਕਤਾ ਚਾਹੁੰਦੇ ਆ ਅਸੀਂ ਵੱਡੀ ਲੜਾਈ ਲੜਨੀ ਚਾਹੁੰਦੇ ਆ ਅਸੀਂ ਮੰਨਦੇ ਆ ਕਿ ਹਰ ਵਰਗ ਦੇ ਉੱਤੇ ਹਮਲਾ ਹੈ ਕਦੇ ਟਰੱਕ ਟਰੱਕਾਂ ਵਾਲਿਆਂ ਤੇ ਹਮਲਾ ਹੋ ਜਾਂਦਾ ਹੈ ਕਦੇ ਕਿਸਾਨ ਤੇ ਹਮਲਾ ਹੋ ਜਾਂਦਾ ਹੈ ਕਦੇ ਮਜ਼ਦੂਰ ਤੇ ਹਮਲਾ ਹੋ ਜਾਂਦਾ ਹੈ ਕਦੇ ਛੋਟੇ ਦੁਕਾਨਦਾਰ ਤੇ ਹਮਲਾ ਹੋ ਜਾਂਦਾ ਹੈ ਕਦੇ ਛੋਟੇ ਇੰਡਸਟਰੀ ਲਿਸਟ ਤੇ ਹਮਲਾ ਹੋ ਜਾਂਦਾ ਹੈ ਤਾਂ ਉਹਨਾਂ ਹਮਲਿਆਂ ਨੂੰ ਰੋਕਣ ਦੇ ਲਈ ਸਾਨੂੰ ਸਾਰਿਆਂ ਨੂੰ ਮਤਲਬ ਇੱਕ ਹੋਣ ਦੀ ਲੋੜ ਹੈ ਜਿਹਦੇ ਤੋਂ ਅੱਜ ਉਹਨਾਂ ਨੇ ਅੱਗੇ ਸਮਰਥਨ ਦਿੱਤਾ ਤੇ ਮੈਂ ਬੇਨਤੀ ਕਰੂਗਾ ਸਾਡੇ ਟਰੱਕ ਆਪਰੇਟਰ ਯੂਨੀਅਨ ਦੇ ਆਗੂ ਸਾਡੇ ਵੀਰ ਨੇ ਇਧਰ ਖੜੇ ਹੋਏ ਇਹ ਵੀ ਆਪਣੀ ਗੱਲਬਾਤ ਮਤਲਬ ਬੜੀ ਸਰਜੀ ਕਰ ਰਹੇ ਹੋ ਜੋ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗਰਨਾਮ ਸਿੰਘ ਜੋਲ ਸੁਭਾ ਪ੍ਰਧਾਨ ਪੰਜਾਬ ਟਰੱਕ ਐਸਟਾ ਵੀਰੋ ਇਹ ਜਿਹੜਾ ਮਸਲਾ ਵਾ ਇਹ ਇਕੱਲਾ ਕਿਸਾਨਾਂ ਦਾ ਨਹੀਂਗਾ ਇਹ ਹਰ ਇੱਕ ਦਾ ਹੀ ਮਸਲਾ ਵਾ ਜਿਤਨਾ ਪ੍ਰਧਾਨ ਸਾਹਿਬ ਨੇ ਦੱਸਿਆ ਕਿਉਂਕਿ ਜਦੋਂ ਸਰਕਾਰਾਂ ਇਹ ਬਣੀਆਂ ਸੀ ਜਾਂ મોદી ਬਣਿਆ ਇਹਨੇ ਉਦੋਂ ਵੀ ਆਖਿਆ ਸੀ ਕਿ ਮੈਂ ਐਮਐਸਯੂਈ ਦਊਂਗਾ ਤੇ ਸਮਾਵੀਨ ਦਾ ਰਿਪੋਰਟ ਵੀ ਲਾਗੂ ਕਰੂੰਗਾ ਪਰ ਜਦੋਂ ਇਹ ਕੁਰਸੀਆਂ ਤੇ ਬਹਿ ਗਏ ਇਹਨਾਂ ਨੂੰ ਸਭ ਚੇਤਾ ਭੁੱਲ ਜਾਂਦਾ ਲੋਕਾਂ ਨੂੰ ਗੁੰਮਰਾਹ ਕਰਨ ਦੀ ਖਾਤਰ ਇਹ ਕਹਿ ਦਿੰਦੇ ਆ ਇਹ ਮਹਲਾ शेतकਾਂ ਦਾ ਵਾ ਇਹ ਤੰਕਵਾਦ ਦਾ ਇਹ ਹੇਟ ਐਂਡ ਰਨ ਕਾਨੂੰਨ ਹੈ ਨਾ ਬਣਾਇਆ ਕੀ ਕਲੇ ਸਿੱਖਾਂ ਲਈ ਬਣਾਇਆ ਫੇਰ ਸਾਰੇ ਉਹਦੇ ਵਿੱਚ ਵਿਰੋਧ ਚ ਆਏ ਇਹ ਸਿੱਖ ਗੱਲ ਕਰਦੇ ਆ ਇੱਕ ਸਿੱਖ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਜਿਹੜੀ ਕੌਮ ਆ ਇਹ ਚੀਜ਼ਾਂ ਚੋਂ ਪੈਦਾ ਹੋਈ ਆ ਤੇ ਇਹ ਹੱਕ ਸੱਚ ਤੇ ਲਾਵਾ ਚਾਹੁੰਦੀ ਆ ਤੇ ਜਿਹੜੀਆਂ ਇਸ ਵੀਆ ਗਵਰਨਮੈਂਟਾਂ ਵਾ ਉਹ ਕਪਲੇਬਾਜ ਆ ਉਹ ਵਪਾਰੀ ਵਰਗ ਨੂੰ ਅੱਗੇ ਲਾ ਕੇ ਤੇ ਕਿਸਾਨਾਂ ਨੂੰ ਜਿਹੜਾ ਵਾ ਥੱਲੇ ਨੀਚਾ ਦਿਖਾਉਂਦੇ ਕਿਉਂਕਿ ਜੇ ਟਰੱਕ ਪਲੇਟਰ ਆ ਉਹ ਵੀ ਗਰੀਬ ਆ ਇਹ ਕਿਸਾਨ ਹੈ ਉਹ ਵੀ ਗਰੀਬ ਹੈ ਉਹ ਇਹਨਾਂ ਨੂੰ ਸਰਕਾਰਾਂ ਨੂੰ ਕੁਝ ਦੇ ਨਹੀਂ ਸਕਦਾ ਪਰ ਜਿਆ ਵਪਾਰੀ ਵਰਗਿਆ ਇਹ ਦੇਖ ਕੇ ਫਿਰ ਉਹਨਾਂ ਨੂੰ ਆਪ ਦੇ ਕਰਜ਼ੇ ਮਾਫ਼ ਕਰਾ ਲਿੰਦਾ ਕਿਸਾਨਾਂ ਦੀ ਤਾਂ ਗੱਲ ਕੋਈ ਵੱਡੀ ਨਹੀਂ ਜਿੰਨਾ ਜਿੰਨਾ ਇੱਕ ਇੱਕ ਕਰਬੂ ਰੇਰ ਕਰਾਣੀ ਦਾ ਇਹਨਾਂ ਨੇ ਕਰਜ਼ਾ ਮਾਫ਼ ਕੀਤਾ ਜੇ ਉਹਨਾਂ ਦਾ ਨਾ ਕਰਦੇ ਸਾਰੇ ਕਿਸਾਨਾਂ ਦਾ ਕਰਦੇ ਤੇ ਅੱਜ ਇਹ ਪੰਗੇ ਪੈਣੇ ਨਹੀਂ ਹੁਣ ਅਸੀਂ ਜਿਹੜਾ ਪੰਜਾਬ ਦੇ ਵਿੱਚ ਮੈਂ ਪੰਜਾਬ ਪ੍ਰੈਕਟਿਕ ਦਾ ਸੂਬਾ ਪ੍ਰਧਾਨ ਆ ਬਾਕੀ ਸਾਡੇ ਨਾਲ ਜਿਹੜੇ ਆਲ ਪੰਜਾਬ ਟਰੱਕ ਇਕਤਾ ਉਹਦੇ ਵੀ ਜਿੰਨੇ ਮੈਂਬਰ ਆ ਆਹ ਮੋੜ ਦੇ ਵਿੱਚ ਖੰਡਪਾਨ ਸਾਹਿਬ ਦਾ ਪਹੁੰਗੀ ਮੀਟਿੰਗ ਕਰਕੇ ਫਿਰ ਅਸੀਂ ਸਮਰਥਨ ਦੇਣ ਲਈ ਆਏ ਆ ਸਾਡੇ ਨਾਲ ਪੂਰਾ ਪੰਜਾਬ ਕੀ ਸਾਰਾ ਹਿੰਦੁਸਤਾਨ ਸਾਡੇ ਟਰਾਂਪੋਰਟਰਾਂ ਦੇ ਮੂੰਹ ਹਲ ਵੇਖਣ ਦੇ ਆ ਕਿ ਪੰਜਾਬ ਵਾਲੇ ਗਾੜੀ ਲੱਗਣ ਤੇ ਅਸੀਂ ਪਿਛੇ ਲੱਗੇ ਸਾਡੇ ਨਾਲ ਹਰਿਆਣੇ ਦੇ ਵੀ ਨਾਲੇ ਮੀਟਿੰਗਾਂ ਜੰਮੂ ਕਸ਼ਮੀਰ ਦੇ ਵੀ ਨਾਲ ਆ ਆਉਣ ਵਾਲੇ ਸਮੇਂ ਦੇ ਵਿੱਚ ਅਹੀਂ ਹਿੰਦੁਸਤਾਨ ਚ ਕਿਤੇ ਵੀ ਕੋਈ ਟੱਕਰ ਨਾਲ ਟੱਕਾ ਹੁੰਦਾ ਹੈ ਅਹੀਂ ਉੱਤੇ ਖੜਦੇ ਹਾਂ ਹੁਣ ਜੇ ਤੇ ਇਹ ਕਿਸਾਨ ਕੋਈ ਵਾਅਦਾ ਕਾਟਾ ਕਰਦੇ ਸੀ ਤੇ ਰਸਤਾ ਰੋਕਦੇ ਕਿਉਂਕਿ ਆਪਣੀ ਦੇਸ਼ ਦੀ ਰਾਜਧਾਨੀ ਦਿੱਲੀ ਆ ਤੇ ਆਪਣਾ ਯਾਦ ਮੁਲਕ ਆ ਜਿੱਥੇ ਮਰਜ਼ੀ ਜਾ ਕੇ ਆਪਾਂ ਰੋਜ਼ ਪ੍ਰਦਰਸ਼ਨ ਕਰ ਸਕਦੇ ਹਾਂ ਪਰ ਇਹਨਾਂ ਨੇ ਇੱਕ ਨਵੀਂ ਬਾਜੀ ਚੜ੍ਹੀ ਆ ਕਿ ਰਸਤੇ ਬੰਦ ਕਰ ਦਿੱਤੇ ਆ ਉਹਦੇ ਖਿਲਾਫ ਇੱਕ ਨਵਾਂ ਸਾਡਾ ਵੀਰ ਨੌਜਵਾਨ ਸੰਗਰਨ ਸ਼ਹੀਦ ਹੋਇਆ ਸਾਨੂੰ ਬਹੁਤ ਦੁੱਖ ਹੋਇਆ ਜਿਹੜਾ ਵੀ ਪੰਜਾਬ ਦਾ ਭਾਵੇਂ ਕੋਈ ਗੱਡੀ ਵਾਲਾ ਵਾ ਭਾਵੇਂ ਕੋਈ ਟਰਾਂਪੋਰਟਰ ਆ ਮਾਰੇ ਕੋਈ ਬੱਚਾ ਲਿਆ ਕੋਈ ਵੀ ਆ ਇਹ ਸਾਰਿਆਂ ਦੀ ਹੈ ਕਿ ਮੋਸ਼ੀ ਦੀ ਗੱਲ ਆ ਜੇ ਇੱਥੋਂ ਸਾਡੀ ਬਾਰਡਰ ਤੋਂ ਆਵਾਜ਼ ਨਹੀਂ ਉੱਠਦੀ ਸਾਡੀ ਐਮਐਸਪੀ ਨਹੀਂ ਵਾਪਸ ਹੁੰਦੀ ਸਾਡੇ ਵਾਸਤੇ ਮੋਸ਼ੀ ਦੀ ਗੱਲ ਆ ਮੈਂ ਚਮੁੱਚੇ ਵਰਲਡ ਨੂੰ ਬੇਨਤੀ ਕਰਦਾ ਕਿ ਸਾਰੇ ਇਕੱਠੇ ਹੋਈਏ ਜਿੱਥੇ ਵੀ ਕੋਈ ਨਜਾਇਜ਼ ਕੰਮ ਲੋਕਾਂ ਨਾਲ ਧੱਕਾ ਨਹੀਂ ਹੋਇਆ ਹੁੰਦਾ ਆਨੂੰ ਅੱਜ ਉਸੇ ਖੜਨ ਦੀ ਲੋੜ ਆ ਇਹ ਵਜਾ ਦਾ ਕਰਕੇ ਅਸੀਂ ਸਾਰੇ ਪੰਜਾਬ ਤੋਂ ਇਕੱਠੇ ਹੋ ਗਏ ਆਉਣ ਵਾਲੇ ਸਮੇਂ ਦੇ ਵਿੱਚ ਰੇਲਾਂ ਰੁਕਣੀਆਂ ਪਈਆਂ ਰੋਡ ਬੰਦ ਕਰਨੇ ਪਏ ਜੇ ਸਾਨੂੰ ਇਹ ਕਹਿਣਗੇ ਟ੍ਰੱਕਾਂ ਦੀਆਂ ਚਾਬੀਆਂ ਕੱਢ ਲਓ ਤਾਂ ਟ੍ਰੱਕਾਂ ਦੀਆਂ ਚਾਬੀਆਂ ਕੱਢ ਕੇ ਅਸੀਂ ਸੜਕਾਂ ਦੇ ਟਰੱਕ ਖੜੇ ਕਰ ਦਾਂਗੇ ਫੇਰ ਦੋ ਮਿੰਟ ਨੂੰ ਸਾਹਮਣਾ ਮੁਸ਼ਕਲ ਹੋ ਜਾਊਗਾ ਅਜੇ ਵੀ ਟਾਈਮ ਆ ਚੋਣ ਜਾਬਤਾ ਲੱਗਣ ਨਾਲ ਉਸ ਤੋਂ ਪਹਿਲਾਂ ਸਾਡੇ ਵੀਰਾਂ ਦੀਆਂ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਤੇ ਇਹਨਾਂ ਨੂੰ ਖੁਸ਼ੀ-ਖੁਸ਼ੀ ਘਰ ਭੇਜਣ ਜੇ ਇਹ ਨਾ ਮੋਰਚਾ ਲੰਮਾ ਕੀਤਾ ਇਹ ਨਾ ਸਮਝਣ ਕਿ ਇਹ ਮੋਰਚਾ ਖਤਮ ਹੋ ਜਾਊਗਾ ਲੰਮਾ ਕੀਤਾ ਇਹ ਜਿੰਨਾ ਲੰਮਾ ਕਰਨਗੇ ਕੋਨੇ ਇਹਦੇ ਛਿੱਟੇ ਜਿਹੜੇ ਆ ਸਾਡੇ ਹੱਥ 'ਚ ਨਿਕਲ ਗਏ ਵੱਧ ਤੋਂ ਵੱਧ ਅੱਜ ਅਸੀਂ ਪੰਜਾਬ ਦੇ ਪ੍ਰੇਸ਼ਰ ਟੱਕਾਂ ਵਾਲੇ ਬੱੱਸਾਂ ਵਾਲੇ ਟੈਂਪੂ ਵਾਲੇ ਰੱਖਿਆ ਜੂਨੀਅਨਟੀਕ ਗੱਲਾਂ ਜੂਨੀਅਨਟੀਕ ਸਾਰੇ ਸਾਡੇ ਸੰਪਰਕ 'ਚ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਜਿੱਦੋਂ ਵੀ ਇਹਨਾਂ ਕਾਲ ਕੀਤੀ ਭਾਵੇਂ ਸਾਨੂੰ ਪੰਜਾਬ ਬੰਦ ਕਰਨਾ ਪਵੇ ਪਾਵੇ ਸਾਨੂੰ ਹਿੰਦੁਸਤਾਨ ਬੰਦ ਕਰਨਾ ਪਵੇ ਪਹਿਲਾਂ ਵੀ ਇਹ ਸਰਕਾਰ ਨੇ ਸਾਡੇ ਨਾਲ ਵਾਅਦਾ ਕਰਕੇ ਮੁੱਕਰੀ ਸੀ ਤੇ 5 ਦਿਨ ਸੰਭੂ ਬਾਡਰ ਸਾਨੂੰ ਬੰਦ ਕਰਨਾ ਪਿਆ ਸੀ ਇਹਨਾਂ ਨੂੰ ਪਤਾ ਵੀ ਇਹਨਾਂ ਦਾ ਏਕਾ ਕਿੰਨਾ ਗੱਡੀਆਂ ਦੇ ਸਿਰ ਤੇ ਸਾਰੀ ਕਾਰੋਬਾਰੀ ਚੱਲਦੀ ਆ ਇਹ ਇਹਨਾਂ ਨੇ ਇਹ ਮੰਗਾ ਨਾ ਮਣੀ ਸਾਾਨੂੰ ਪੰਜਾਬ ਲੈਵਲ ਤੇ ਕੀ ਹਿੰਦੁਸਤਾਨ ਲੈਵਲ ਤੇ ਕੀ ਸਾਰੇ ਗੱਟੀਆਂ ਬੰਦ ਕਰਾਂਗੇ ਕਿ ਇਹਨਾਂ ਦੇ ਸਮਰਥਨ ਵਿੱਚ ਆਵਾਂਗੇ ਵੈਸੇ ਕੋਈ ਗੱਲ ਨਹੀਂ ਜੀ ਜੀ ਹੋਵੇ